ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭਨਾਂ ਦੇ ਨਾਲ ਬਹੁਤ ਹੀ ਜ਼ਰੂਰੀ ਜਾਣਕਾਰੀ ਵੀਡੀਓ ਦੇ ਰਾਹੀਂ ਸਾਂਝੀ ਕਰ ਰਹੇ ਹਾਂ। ਸੋ ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਦੀਆਂ ਹੋਰ ਜ਼ਰੂਰੀ ਜਾਣਕਾਰੀਆਂ ਜਿਹੜੀਆਂ ਉਹ ਕੋਸ਼ਿਸ਼ ਕਰਕੇ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਵਾਂਗਾ। ਸੋ ਜਾਣਕਾਰੀ ਇਹ ਹੈ ਕਿ ਬਹੁਤੇ ਬੱਚਿਆਂ ਨੂੰ ਪਤਾ ਹੋਏਗਾ ਕਿ 25,000 ਤੋਂ ਵੱਧ ਪੋਸਟਾਂ ਜਿਹੜੀਆਂ ਭਾਰਤ ਸਰਕਾਰ ਵੱਲੋਂ ਪੈਰਾ ਮਿਲਟਰੀ ਫੋਰਸ ਦੇ ਵਿੱਚ ਜੀਡੀ ਕਾਂਸਟੇਬਲ ਦੀਆਂ ਕੱਢੀਆਂ ਗਈਆਂ ਨੇ ਸਟਾਫ ਸਿਲੈਕਸ਼ਨ ਬੋਰਡ ਦੇ ਵੱਲੋਂ, ਜਿਹਦੇ ਵਿੱਚ BSF, CISF, ITBP, SSF, Assam Rifle, NCB, ਇਹਨਾਂ ਦੀ ਜਿਹੜੀ ਮਹਿਕਮਿਆਂ ਦੇ ਵਿੱਚ ਭਰਤੀ ਹੋਣੀ ਹੈ। ਮੁੰਡੇ ਕੁੜੀਆਂ ਦੋਨਾਂ ਦੀ ਭਰਤੀ ਹੋ ਰਹੀ ਹੈ। 1 ਦਸੰਬਰ ਤੋਂ ਜਿਹੜਾ ਇਹ ਨੋਟੀਫਿਕੇਸ਼ਨ, ਆਨਲਾਈਨ ਫਾਰਮ ਭਰਨੇ ਸ਼ੁਰੂ ਹੋ ਗਏ ਨੇ ਤੇ 31 ਦਸੰਬਰ ਆਖਰੀ ਤਰੀਕ ਹੈ। ਬਹੁਤੇ ਬੱਚਿਆਂ ਨੂੰ ਪਤਾ ਹੋਏਗਾ, ਭਰ ਰਹੇ ਹੋਣੇ ਆ। ਜਿਨ੍ਹਾਂ ਨੇ ਨਹੀਂ ਭਰੇ, ਉਹ ਆਪਣੇ ਨੇੜੇ ਦੇ ਕੈਫੇ ਤੋਂ ਜਾ ਕੇ ਇਹ ਜੋ ਤੁਸੀਂ ਐਸਐਸਸੀ ਜੀਡੀ ਕਾਂਸਟੇਬਲ ਦੀ ਭਰਤੀ ਹੈ ਜਿਹੜੀ ਪੈਰਾਮਿਲਟਰੀ ਫੋਰਸ ਦੇ ਵਿੱਚ ਆਈ ਹੈ, ਉਹਦੇ ਵਾਸਤੇ ਅਪਲਾਈ ਕਰ ਦਿਓ। ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਕਿ ਬਹੁਤ ਸਾਰੇ ਬੱਚੇ ਉਹ ਪੜ੍ਹੇ ਵੀ ਹੁੰਦੇ ਨੇ, ਕੱਦ ਕਾਠ ਵੀ ਉਹਨਾਂ ਦਾ ਹੁੰਦਾ, ਕੁਆਲੀਫਿਕੇਸ਼ਨ ਪੂਰੀ ਕਰਦੇ ਨੇ, ਫਾਰਮ ਭਰ ਦਿੰਦੇ ਨੇ, ਪਰ ਉਹ ਜਦੋਂ ਵੀ ਰੱਖਿਆ ਸੈਨਾਵਾਂ ਦੇ ਵਿੱਚ, ਪੁਲਿਸ ਜਾਂ ਫੌਜ ਦੇ ਵਿੱਚ ਭਰਤੀ ਹੋਣ ਲਈ ਜਾਂਦੇ ਨੇ, ਤਾਂ ਉਹਨਾਂ ਨੂੰ ਇੱਕੋ ਪ੍ਰੋਬਲਮ ਆਉਂਦੀ ਹੈ, ਫਿਜ਼ੀਕਲ ਟੈਸਟ ਜਿਹੜਾ ਪਾਸ ਨਹੀਂ ਹੁੰਦਾ। ਮੇਰੇ ਆਪਣੇ ਅੱਖੀਂ ਵੇਖਣ ਦੇ ਵਿੱਚ ਆਇਆ, ਇੱਕ ਵਾਰ ਅੰਮ੍ਰਿਤਸਰ ਦੇ ਵਿੱਚ ਭਰਤੀ ਸੀ, ਉਦੋਂ ਮੈਂ ਫੌਜ ਵਿੱਚ ਨੌਕਰੀ ਕਰ ਰਿਹਾ ਸੀ। 600 ਵੈਕੈਂਸੀਆਂ ਸੀ ਉਦੋਂ ਭਰਤੀ ਦੀਆਂ ਤੇ ਉੱਥੇ ਪੰਜਾਬ ਦੇ 600 ਨੌਜਵਾਨ ਵੀ ਜਿਹੜੇ ਫਿਜ਼ੀਕਲ ਟੈਸਟ ਪਾਸ ਨਹੀਂ ਕਰ ਸਕੇ। ਆਏ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੀ। ਹੁਣ ਅਸੀਂ ਇਹ ਨਹੀਂ ਕਹਿ ਸਕਦੇ ਸਰਕਾਰ ਪੋਸਟਾਂ ਨਹੀਂ ਕੱਢਦੀ, ਭਾਈ ਸਾਨੂੰ ਉਹਦੇ ਲਾਇਕ ਵੀ ਬਣਨਾ ਪੈਣਾ। ਬਹੁਤ ਵਧੀਆ ਜਿਹੜਾ ਉਪਰਾਲਾ ਹੈ, ਉਹ ਪੰਜਾਬ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਭਾਰਤੀ ਫੌਜ ਦੇ ਵਿੱਚ, ਪੈਰਾਮਿਲਟਰੀ ਫੋਰਸ, ਰੱਖਿਆ ਸੈਨਾਵਾਂ ਦੇ ਵਿੱਚ, ਆਰਮੀ, ਏਅਰ ਫੋਰਸ, ਨੇਵੀ ਦੇ ਵਿੱਚ ਜਾਂ ਪੰਜਾਬ ਪੁਲਿਸ ਦੇ ਵਿੱਚ ਜਦੋਂ ਵੀ ਭਰਤੀ ਆਉਂਦੀ ਹੈ, ਤਾਂ ਉਹਦੇ ਵਿੱਚ ਫਿਜ਼ੀਕਲ ਟੈਸਟ ਤੇ ਰਿਟਨ ਟੈਸਟ ਦੀ ਤਿਆਰੀ ਕਰਾਉਣ ਵਾਸਤੇ ਮੁੰਡੇ ਕੁੜੀਆਂ ਨੂੰ C-PYTE training ਸੈਂਟਰਾਂ ਦੇ ਵਿੱਚ ਮੁਫਤ ਵਿੱਚ ਆਲਾ ਦਰਜੇ ਦੀ ਟ੍ਰੇਨਿੰਗ ਕਰਾਈ ਜਾਂਦੀ ਹੈ। ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਬੰਦੋਬਸਤ ਜਿਹੜਾ ਸਾਰਾ ਉੱਥੇ ਹੁੰਦਾ ਹੈ। ਤੁਹਾਡੇ ਜ਼ਿਲ੍ਹੇ ਦੇ ਕਿਹੜੇ ਸ਼ਹਿਰ ਦੇ ਵਿੱਚ ਇਹ ਜਿਹੜਾ C-PYTE camp ਚੱਲ ਰਿਹਾ, ਤੁਹਾਡੀ ਸਕਰੀਨ ਤੇ ਵੀ ਉਹਦੀ ਡਿਟੇਲ ਆ ਰਹੀ ਹੈ। ਨਹੀਂ ਤਾਂ ਤੁਸੀਂ ਪੂਰੀ ਡਿਟੇਲ ਜਿਹੜੀ ਹੈ ਉਹ ਆਪਣਾ WhatsApp channel ਹੈ Punjab Gyan Darpan ਦਾ, ਆ ਤੁਹਾਡੀ ਸਕਰੀਨ ਤੇ QR code ਆ ਰਿਹਾ, ਇਹਨੂੰ ਸਕੈਨ ਕਰਕੇ ਵੀ ਜੁਆਇਨ ਕਰ ਸਕਦੇ ਹੋ। ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇਹ ਚੈਨਲ ਦਾ ਲਿੰਕ ਵੀ ਦਿੱਤਾ ਹੋਇਆ, ਤੁਸੀਂ ਉਹਨੂੰ ਜੁਆਇਨ ਕਰਕੇ ਪੂਰੀ ਜਿਹੜੀ ਜਾਣਕਾਰੀ ਹੈ ਉਹ ਚੈਨਲ ਤੋਂ ਵੀ ਤੁਸੀਂ ਹਾਸਲ ਕਰ ਸਕਦੇ ਹੋ ਕਿ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਤੁਹਾਡੇ ਪਿੰਡ ਦੇ ਨੇੜੇ ਕਿਹੜਾ ਜਿਹੜਾ C-PYTE camp ਹੈ, ਇਹ ਟ੍ਰੇਨਿੰਗ ਦੇਣ ਦੇ ਲਈ ਚੱਲ ਰਿਹਾ। ਜਿਹੜਾ ਪੰਜਾਬ ਸਰਕਾਰ ਦਾ ਮਹਿਕਮਾ ਇਹਨੂੰ ਹੈਂਡਲ ਕਰਦਾ ਹੈ, ਉਹਦਾ ਜਿਹੜਾ ਐਡਰੈਸ ਹੈ ਉਹ ਵੀ ਤੁਹਾਡੀ ਸਕਰੀਨ ਤੇ ਆ ਰਿਹਾ। ਤੁਸੀਂ ਉੱਥੇ ਵੀ ਜਿਹੜਾ ਸੰਪਰਕ ਕਰ ਸਕਦੇ ਹੋ, 0172 2606494, ਇਹ ਚੰਡੀਗੜ੍ਹ ਦਾ ਜਿਹੜਾ ਹੈੱਡ ਆਫਿਸ ਦਾ ਨੰਬਰ ਹੈ, ਜਾਂ ਤੁਸੀਂ ਈਮੇਲ ਵੀ ਕਰ ਸਕਦੇ ਹੋ dgcpyte@gmail.com ਤੇ, ਜਾਂ ਤੁਸੀਂ ਉਹਨਾਂ ਦੀ ਜਿਹੜੀ ਵੈਬਸਾਈਟ ਹੈ cpytepunjab.com, ਇਹਦੇ ਤੇ ਜਾ ਕੇ ਪੂਰੀ ਜਾਣਕਾਰੀ, ਲੋਕੇਸ਼ਨ, ਕਿੱਥੇ ਕੈਂਪ ਚੱਲ ਰਿਹਾ, ਕੀ ਕੀ ਸੁਵਿਧਾਵਾਂ ਮਿਲਦੀਆਂ, ਉਹ ਤੁਸੀਂ ਜਿਹੜੀ ਜਾਣਕਾਰੀ ਲੈ ਸਕਦੇ ਹੋ। ਮੈਂ ਤੁਹਾਡੇ ਨਾਲ ਇੱਕ ਨਮੂਨੇ ਵਜੋਂ ਜਾਣਕਾਰੀ ਸ਼ੇਅਰ ਕਰ ਰਿਹਾ ਕਿ ਪੰਜਾਬ ਦੇ ਵਿੱਚ ਵਧੀਆ ਜਿਹੜਾ ਸੈਂਟਰ ਚੱਲ ਰਿਹਾ ਸੀ ਪਾਈਟ ਸੈਂਟਰ, ਉਹਦੇ ਸਬੰਧ ਵਿੱਚ ਮੇਰੇ ਕੋਲ ਕੱਲ ਜਾਣਕਾਰੀ ਆਈ ਸੀ। ਟ੍ਰੇਨਿੰਗ ਅਫਸਰ ਕੈਪਟਨ ਲਖਵਿੰਦਰ ਸਿੰਘ ਨੇ, ਜਿਹੜੇ ਉੱਥੇ ਡਿਊਟੀ ਕਰ ਰਹੇ ਨੇ, ਪਿੰਡਾਂ ਦੇ ਵਿੱਚ ਜਾਂਦੇ ਨੇ, ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਕਰਾਉਂਦੇ ਨੇ, ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਦਾ ਹੈ ਰੁਜ਼ਗਾਰ ਦਫ਼ਤਰਾਂ ਵਿੱਚ ਜਾਂਦੇ ਨੇ, ਨੌਜਵਾਨਾਂ ਨੂੰ ਕਾਲਜਾਂ ਵਿੱਚ ਜਾ ਕੇ ਕੈਂਪ ਲਾਉਂਦੇ ਨੇ ਅਤੇ ਉਹਨਾਂ ਨੂੰ ਨਸ਼ਿਆਂ ਤੋਂ ਰਹਿਤ ਹੋ ਕੇ ਆਪਣੇ ਪੈਰਾਂ ਤੇ ਖੜੇ ਹੋਣ ਦੇ ਲਈ ਸੀ ਪੈਟ ਵੱਲੋਂ ਕੈਂਪ ਵੱਲੋਂ ਕੀਤੇ ਜਾਂਦੇ ਉਪਰਾਲਿਆਂ ਦੀ ਜਾਣਕਾਰੀ ਵੀ ਦਿੰਦੇ ਨੇ ਅਤੇ ਉਹਨਾਂ ਦੀ ਬਦੌਲਤ ਸੈਂਕੜੇ ਨੌਜਵਾਨ ਮੁੰਡੇ ਕੁੜੀਆਂ ਸੀ ਪਾਈਟ ਕੈਂਪ ਦੇ ਵਿੱਚ ਟ੍ਰੇਨਿੰਗ ਲੈ ਰਹੇ ਨੇ ਤੇ ਬਹੁਤ ਸਾਰੇ ਲੈ ਕੇ ਆਪੋ ਆਪਣੇ ਜਿਹੜੇ ਅਹੁਦਿਆਂ ਤੇ ਨੌਕਰੀਆਂ ਕਰ ਰਹੇ ਨੇ। ਸੋ ਤੁਹਾਡੇ ਨਾਲ ਮੈਂ ਜਾਣਕਾਰੀ ਜਿਹੜੀ ਸਾਂਝੀ ਕਰ ਰਿਹਾ ਕਿ 10ਵੀਂ ਪਾਸ ਜਿਹੜੇ ਮੁੰਡੇ ਕੁੜੀਆਂ ਨੇ, ਉਮਰ 18 ਤੋਂ 23 ਸਾਲ ਹੈ। ਪਹਿਲੀ ਗੱਲ ਤਾਂ ਤੁਸੀਂ ਜਿਹੜੀ ਭਰਤੀ ਨਿਕਲੀ ਹੈ ਪੈਰਾਮਿਲਟਰੀ ਫੋਰਸ ਦੇ ਵਿੱਚ, ਉਹਦੇ ਵਾਸਤੇ 31 ਦਸੰਬਰ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਦਿਓ। ਜਿਹੜਾ ਐਸਸੀ ਲਈ 5 ਸਾਲ ਦੀ ਛੋਟ ਹੈ, ਬੀਸੀ ਲਈ 3 ਸਾਲ ਦੀ ਛੋਟ ਹੈ। ਅਪਲਾਈ ਕਰਨ ਤੋਂ ਬਾਅਦ ਜਿਹੜੀ ਤੁਸੀਂ ਫਿਜ਼ੀਕਲ ਤੇ ਰਿਟਨ ਟੈਸਟ ਦੀ ਟ੍ਰੇਨਿੰਗ ਕਰਨੀ ਹੈ, ਉਹ ਤੁਸੀਂ ਬਠਿੰਡਾ, ਮਾਨਸਾ, ਮੁਕਤਸਰ, ਫਾਜ਼ਿਲਕਾ, ਬਰਨਾਲਾ ਜ਼ਿਲ੍ਹਿਆਂ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਉਹ ਸੀ ਪਾਈਟ ਕੈਂਪ ਕਾਲ ਝਰਾਣੀ, ਜਿਹੜਾ ਬਠਿੰਡਾ ਤੋਂ ਲੰਬੀ ਬਾਦਲ ਰੋਡ ਤੇ ਬਾਦਲ ਪਿੰਡ ਦੇ ਬਿਲਕੁਲ ਕੋਲੇ ਹੈਲੀਪੈਡ ਬਣਿਆ, ਉੱਥੇ ਇਹ ਜਿਹੜਾ ਕੈਂਪ ਬਣਿਆ ਹੋਇਆ। ਇਹਦੇ ਵਿੱਚ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਫੌਜ ਚੋਂ ਜਿਹੜੇ ਰਿਟਾਇਰਡ ਉਸਤਾਦ ਨੇ, ਉਹਨਾਂ ਵੱਲੋਂ ਇੱਥੇ ਬੜੀ ਵਧੀਆ ਟ੍ਰੇਨਿੰਗ ਜਿਹੜੀ ਨੌਜਵਾਨਾਂ ਨੂੰ ਦਿੱਤੀ ਜਾਂਦੀ ਹੈ। ਉੱਥੇ ਰਹਿਣ ਦਾ ਤੁਹਾਡਾ ਪ੍ਰਬੰਧ ਵੀ ਹੈ ਬਿਲਕੁਲ ਮੁਫਤ ਦੇ ਵਿੱਚ, ਤੁਹਾਨੂੰ ਖਾਣਾ ਵੀ ਬਿਲਕੁਲ ਫ੍ਰੀ ਵਿੱਚ ਮਿਲਦਾ ਹੈ, ਤੁਹਾਨੂੰ ਜਿਹੜੀ ਪੜ੍ਹਾਈ ਹੈ, ਟ੍ਰੇਨਿੰਗ ਹੈ, ਉਹ ਵੀ ਬਿਲਕੁਲ ਫ੍ਰੀ ਵਿੱਚ ਕਰਾਈ ਜਾਂਦੀ ਹੈ। ਸੋ ਜਿਹੜੀਆਂ ਲੜਕੀਆਂ ਨੇ ਬਾਹਰ ਉੱਥੇ ਰੈਂਟ ਤੇ ਰੂਮ ਲੈ ਕੇ ਇਕੱਠੀਆਂ ਪੀਜੀ ਦੇ ਵਿੱਚ ਵੀ ਰਹਿ ਲੈਂਦੀਆਂ ਨੇ, ਅੰਦਰ ਉੱਥੇ ਰਹਿਣ ਵਾਸਤੇ ਲੜਕੀਆਂ ਦਾ ਜਿਹੜਾ ਰਿਹਾਇਸ਼ ਦਾ ਪ੍ਰਬੰਧ ਨਹੀਂ ਹੈ। ਬਹੁਤ ਸਾਰੀਆਂ ਲੜਕੀਆਂ ਉੱਥੇ ਸੈਂਕੜੇ ਦੀ ਗਿਣਤੀ ਵਿੱਚ ਆਪਣੇ ਪਿੰਡੋਂ, ਸ਼ਹਿਰੋਂ ਬੱਸਾਂ ਦੇ ਰਾਹੀਂ, ਵੈਨਾਂ ਦੇ ਰਾਹੀਂ ਵੀ ਆਉਂਦੀਆਂ ਨੇ। ਸੋ ਜਿਹੜੇ ਵੀ ਇਹਨਾਂ ਚਾਰ ਜ਼ਿਲ੍ਹਿਆਂ ਦੇ, ਪੰਜ ਜ਼ਿਲ੍ਹਿਆਂ ਦੇ ਬੱਚੇ ਬੱਚੀਆਂ ਨੌਕਰੀ ਵਾਸਤੇ, ਚਾਹੇ ਉਹ ਪੰਜਾਬ ਪੁਲਿਸ ਦੀ ਹੈ ਜਾਂ ਪੈਰਾਮਿਲਟਰੀ ਫੋਰਸ ਦੀ ਹੈ ਜਾਂ ਫੌਜ ਦੀ ਭਰਤੀ ਵਾਸਤੇ ਟ੍ਰੇਨਿੰਗ ਲੈਣਾ ਚਾਹੁੰਦੇ ਨੇ, ਫਿਜ਼ੀਕਲ ਟ੍ਰੇਨਿੰਗ, ਰਿਟਨ ਟੈਸਟ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਨੇ, ਉਹ ਤੁਹਾਡੇ ਸਕਰੀਨ ਤੇ ਨੰਬਰ ਆ ਰਹੇ ਨੇ 94641 52013 ਅਤੇ 87170 56688। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਜਿਹੜੀ ਲੈ ਸਕਦੇ ਨੇ। ਸਿਰਫ ਆਰਮਡ ਫੋਰਸ ਦੇ ਵਿੱਚ ਹੀ ਨਹੀਂ, ਉੱਥੇ ਜਦੋਂ ਤੁਸੀਂ ਟ੍ਰੇਨਿੰਗ ਕਰੋਗੇ, ਤੁਹਾਨੂੰ ਉੱਥੇ ਰੁਜ਼ਗਾਰ ਸੰਬੰਧੀ ਹੋਰ ਬਹੁਤ ਸਾਰੀ ਜਾਣਕਾਰੀ ਮਿਲੇਗੀ। ਤੁਸੀਂ ਟ੍ਰੇਨਿੰਗ ਲੈਂਦੇ ਲੈਂਦੇ ਪੰਜਾਬ ਦੇ ਵਿੱਚ ਹੀ, ਚਾਹੇ ਉਹ ਪਰਸਨਲ ਸਿਕਿਉਰਿਟੀ ਅਫਸਰ ਦੀ ਡਿਊਟੀ ਹੈ ਜਾਂ ਸਿਕਿਉਰਿਟੀ ਗਾਰਡ ਦੀ ਜਾਂ ਸੁਪਰਵਾਈਜ਼ਰ ਦੀ ਜਾਂ ਹੋਰ ਬਹੁਤ ਸਾਰੀਆਂ ਤੁਹਾਨੂੰ ਨੌਕਰੀਆਂ ਸੰਬੰਧੀ, ਪਲੇਸਮੈਂਟ ਸੰਬੰਧੀ ਜਾਣਕਾਰੀਆਂ ਉਸ ਕੈਂਪ ਦੇ ਵਿੱਚ ਮਿਲਣਗੀਆਂ। ਇਸ ਕੈਂਪ ਦੇ ਵਿੱਚ ਨੌਜਵਾਨਾਂ ਨੂੰ ਹਰ ਪ੍ਰਕਾਰ ਦੀ ਜਿਹੜੀ ਫੌਜ ਦੇ ਵਿੱਚ ਜਿੰਨੇ ਵੀ ਫਿਜ਼ੀਕਲ ਟੈਸਟ ਹੁੰਦੇ ਨੇ, ਖੱਡਾ ਹੁੰਦਾ ਹੈ, ਦੌੜ ਹੁੰਦੀ ਹੈ, ਰੱਸਾ ਹੁੰਦਾ ਹੈ, ਮੰਕੀ ਰੋਪ ਹੁੰਦਾ ਹੈ, ਉਹ ਹਾਈਟ weight ਦੇ ਹਿਸਾਬ ਨਾਲ ਜੋ ਵੀ ਤੁਹਾਡੀ ਟ੍ਰੇਨਿੰਗ ਉੱਥੇ ਕਰਾਈ ਜਾਂਦੀ ਹੈ, ਉਹ ਤੁਹਾਨੂੰ ਇਸ ਕੈਂਪ ਦੇ ਵਿੱਚ ਇਹਨਾਂ ਦੇ ਵਿੱਚ ਟ੍ਰੇਨਿੰਗ ਕਰਾਈ ਜਾਣੀ ਹੈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਵੀ ਪੰਜਾਬ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੌਕਰੀ ਕਰਨਾ ਚਾਹੁੰਦੇ ਨੇ, 10ਵੀਂ ਪਾਸ ਨੇ, 18 ਤੋਂ 30 ਸਾਲ ਉਮਰ ਹੈ, ਤੇ ਉਹ ਫਿਜ਼ੀਕਲ ਤੇ ਰਿਟਨ ਟੈਸਟ ਦੀ ਤਿਆਰੀ ਕਰਕੇ ਆਪਣੇ ਪੈਰਾਂ ਤੇ ਖੜੇ ਹੋ ਸਕਦੇ ਨੇ, ਨੌਕਰੀ ਕਰ ਸਕਦੇ ਨੇ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।